ਪੰਜ ਕੀ ਨਾ ਤੁਹਾਡਾ ਨਵਦੀਪ ਕੌਰ ਕੀ ਗੱਲ ਬਾਤ ਪੈਣ ਹੋਈ ਹੈ ਬਾਬੇ ਜਿਹੜੇ ਗੁਰੂ ਦੇ ਪਾਣੇ ਪਾਈ ਫਿਰਦੇ ਇਹਨਾਂ ਦੀ ਇੱਜ਼ਤ ਲੁੱਟੀ ਇਹ ਜਿਹੜੇ ਗੁਰੂ ਦੇ ਪਾਣੇ ਪਾਈ ਫਿਰਦੇ ਆ ਇਹ ਤਿਆਂ ਬੇਨਾਂ ਦੀ ਇੱਜ਼ਤਾਂ ਲੁੱਟਦੇ ਆ ਇਹਨਾਂ ਨੂੰ ਫੌਨਸੀ ਦੀ ਸਜ਼ਾ ਦਿੱਤੀ ਜਾਣੀ ਇਹਦੀ ਮੈਨੂੰ ਇਨਸਾਫ ਚਾਹੀਦਾ ਮੇਰ ਨਾਲ ੱਟਕਾ ਹੋਇਆ ਬਹੁਤ ਜ਼ਿਆਦਾ ਇਹ ਕੌਣ ਹੈ ਕਿੱਥੋਂ ਦਾ ਬਾਬਾ ਇਹ ਸੀ ਤੋ ਕੀ ਨਾ ਕੀ ਬਾਬੇ ਤੁਹਾਂ ਹੰਦ ਸਿੰਘ ਕੰਤਾ ਬਾਬਾ ਤੇ ਤੁਹਾਨੂੰ ਕਿਦਾਂ ਮਤਲਬ ਕਿਦਾਂ ਗਿਆ ਤੁਸੀਂ ਇਹਨਾਂ ਕੋਲ ਸਾਹੀ ਪੁੱਤਰ ਦੀ ਦਾਅਵਾ ਕਰਕੇ ਕਹੇ ਕਿ ਤੁਹਾਨੂੰ ਪੁੱਤਰ ਮਿਲੂਗਾ ਪੰਜ ਸ਼ਨਾਣ ਕਰੋੜੇ ਤੁਹਾਨੂੰ ਸਾਨੂੰ ਗੋਲੀਆਂ ਦਿੱਤੀਆਂ ਗਈਆਂ ਗੋਲੀਆਂ ਦੇ ਕੇ ਸਾਨੂੰ ਰਾਤ ਸਵਾਦਦਾ ਮੇਰੇ ਘਰ ਵਾਲੇ ਨੂੰ ਮੈਨੂੰ ਮੋਟਰ ਤੇ ਲੈ ਗਏ ਕੁੜੀ ਮੇਰੀ ਨੂੰ ਅੰਦਰ ਵਾੜਤਾ ਮੈਨੂੰ ਉਸੇ ਘਰ ਕੇ ਮੇਰੀ ਇੱਜ਼ਤ ਲੁੱਟੀ ਗਈ ਮੈਂ ਆਪਣੀ ਆਪਣੀ ਜਾਨ ਉਜਾ ਕੇ ਵਾਪਸ ਆਈ ਆਪਣੇ ਘਰੇ ਮੈਨੂੰ ਇਨਸਾਫ ਚਾਹੀਦਾ ਹੈ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਇਹਨੂੰ ਵਾਂਸਰੀ ਸਾਰਾ ਦਿੱਤੀ ਕਿੰਨੇ ਕਿੰਨੇ ਜਣੇ ਸੀ ਕਰਨ ਨਾਲ ਦੋ ਮੁੰਡੇ ਹੋਰ ਵਾਪਸ ਆਏ ਹੋਤੇ ਮੋਟਰਸਾਈਕਲ ਤੇ ਇਹ ਦੋ ਮੁੰਡੇ ਹੂੰ ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ ਮੈਨੂੰ ਕੁਝ ਨਹੀਂ ਸਮਝ ਲੱਗੀ ਮੈਂ ਢਾਈਆਂ ਘੰਟੇ ਬਾਅਦ ਜਦੋਂ ਮੈਨੂੰ ਜਾਗਾਈ ਮੈਂ ਆਪਣੀ ਹੋਸ਼ ਛਾਈ ਮੈਂ ਆਪੇ ਵਜ ਗਈ ਆਈ ਮੈਂ ਹੱਥ ਛੋੜੇਗੀ ਬਾਬਾ ਜੀ ਮੈਂ ਨਹੀਂ ਇਦਾਂ ਦੀ ਇਹਨੂੰ ਮੇਰੇ ਘਰ ਬਚਾ ਦੋ ਮੈਂ ਨਹੀਂ ਇਦਾਂ ਦੀ ਤੇ ਬਾਬੇ ਵੱਲੋਂ ਕੀ ਕਿਆ ਗਿਆ ਬਾਬਾ ਕਹਿੰਦਾ ਮੈਂ ਪੈਰ ਪੱਗਾਰੇ ਪੱਗ ਪੈਰਾਂ ਦੇ ਰਾਖੇ ਹਾਂ ਨਾ ਮਾਫੀ ਮੰਗ ਲੈਣਾ ਮੈਨੂੰ ਮਾਫੀ ਦੀ ਨਹੀਂ ਲੋੜ ਇਹਨੂੰ ਸਖਤ ਸਜ਼ਾ ਦਿੱਤੀ ਜਾਵੇ ਇਹਨਾਂ ਲੈ ਕੇ ਕਿੱਥੇ ਗਿਆ ਹੈ ਬਾਬਾ ਮੋਟਰ ਆਪਣੀ ਤੇ ਲੈ ਕੇ ਗਿਆ ਹੈ ਕਿੰਦਾ ਉੱਥੇ ਇਸ਼ਨਾਨ ਕਰਵਾਉਣੇ ਜੇ ਕਰੇ ਕਰਵਾਇਆ ਤੇ ਕਿਸੇ ਨੂੰ ਪੂਰ ਚੰਬਰ ਜਾਣਗੇ ਹੂੰ ਤੇ ਉੱਥੇ ਜਾ ਕੇ ਗਲਤ ਕੰਮ ਕੀਤਾ ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ ਇਥੇ ਬੰਦੀ ਦਰਖਾਸਤ ਦਿੱਤੀ ਹੋਈ ਹਾਂਜੀ ਦਿੱਤੀ ਹੈ ਤੇ ਕੋਈ ਕਾਰਵਾਈ ਹੋਈ ਹੁਣ ਤੱਕ ਹਾਂ ਜੀ ਕਰਵਾਈ ਅਜੇ ਥੱਕਰ ਤੇ ਕੋਈ ਨਹੀਂ ਹੋਈ ਸ਼ਾਮ ਤੱਕ ਸ਼ਾਇਦ ਹੋ ਜੇ ਹੂੰ ਤੇ ਜਦੋਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਇਨਾਂ ਨੂੰ ਇਹ ਹੈ ਕਿ ਫਾਂਸੀ ਦੀ سزا ਦਿੱਤੀ ਜਾਵੇ ਇਨਾਂ ਨੂੰ ਬਖਸ਼ਿਆ ਨਾ ਜਾਵੇ ਕੰਮ ਬੰਦ ਤਰੀਕ ਦੀ ਗੱਲ ਆ ਤੇ ਇਹ 6 ਤਰੀਕ ਮੰਗਲਵਾਰ ਦੀ ਗੱਲ ਆ ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ ਇਹ ਢਾਲਾ ਹੋਣਾ ਰਾਤ ਨੂੰ ਇਸ਼ਨਾਨ ਕਰਵਾਉਣਾ ਹੂੰ ਮੈਨੂੰ ਪਤਾ ਨਹੀਂ 10:00 ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰ ਆਈ 12 12:30 ਦੇ ਕਰੀਬ ਹੂੰ ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆ ਕੁਝ ਹੋਇਆ ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਉਹ ਮੈਨੂੰ ਆ ਕੇ ਲੈ ਗਈ ਉਥੋਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੇਰਾ ਮੂੰਹ ਵਿੰਗਾ ਹੋ ਗਿਆ ਮੈਨੂੰ ਅਟੈਕ ਆ ਗਿਆ ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ ਨਸ਼ੀ ਨਸ਼ੇਲੀ ਦਵਾਈ ਦਿੱਤੀ ਉਹ ਨਸ਼ੇਲੀ ਦਵਾਈ ਦਿੱਤੀ ਕੋਈ ਉਹਦੇ ਨਾਲ ਹੀ ਅਟੈਕ ਹੋ ਗਿਆ ਹਾਂਜੀ ਉਹਦੇ ਨਾਲ ਦੀ ਵੀਡੀਓ ਵਾਇਰਲ ਹੋ ਰਹੀ ਆ ਕੋਈ ਰੇਪ ਮਾਮਲਾ ਕੀ ਹੋ ਰਿਹਾ ਕਿਹ ਪੂਰਾ ਮਾਮਲਾ ਹੈਗਾ ਇਹ ਕੁਝ ਦਿਨ ਪਹਿਲਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਜੀ ਜਿਸ ਦੇ ਵਿੱਚ ਲੇਡੀਜ਼ ਨੇ ਕਿਹਾ ਵੀ ਮੇਰੇ ਨਾਲ ਬਾਬਾ ਕਲਵੰਦ ਸਿੰਘ ਆ ਜਿਨੇ ਮੈਨੂੰ ਕੋਲਡ ਡਰਿੰਕ ਦੇ ਵਿੱਚ ਕੁਝ ਪਿਆ ਕੇ ਤੇ ਮੈਨੂੰ ਇਹ ਕਿਹਾ ਗਿਆ ਕਿ ਮੈਂ ਤੈਨੂੰ ਪੁੱਤਰ ਦੀ ਦਾਤ ਮਿਲੂਗੀ ਤਾਂ ਮੇਰੇ ਨਾਲ ਤੈਨੂੰ ਪੰਜ ਇਸ਼ਨਾਨ ਕਿਤੇ ਬਾਹਰ ਕਰਨ ਜਾਣਾ ਪਊਗਾ ਤੇ ਉਹਨੇ ਉਸ ਦਾ ਪਤੀ ਉਹਦੇ ਨਾਲ ਗਿਆ ਹੋਇਆ ਸੀਗਾ ਤੇ ਉਹਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਉਹ ਆਪਣੇ ਸਕੂਟਰ ਦੇ ਉੱਤੇ ਬਿਠਾ ਕੇ ਲੇਡੀਜ਼ ਨੂੰ ਕਿਸੇ ਬਾਹਰ ਮੋਟਰ ਦੇ ਉੱਤੇ ਲੈ ਗਿਆ ਤੇ ਉਸ ਦੇ ਨਾਲ ਉਸਨੇ ਰੇਪ ਕੀਤਾ ਤੇ ਲੇਡੀਜ਼ ਨੇ ਤੁਰੰਤ ਜਦੋਂ ਪਹਿਲਾਂ ਤਾਂ ਸਾਨੂੰ ਕੋਈ ਸਟੇਟਮੈਂਟ ਨਹੀਂ ਰਿਕਾਰਡ ਕਰਾਈ ਸੀ ਕੱਲ ਉਸਨੇ ਸਾਨੂੰ ਆ ਕੇ ਆਪਣੀ ਸਟੇਟਮੈਂਟ ਰਿਕਾਰਡ ਕਰਾਈ ਹੈ ਜੀ ਉਸਦੇ ਖਿਲਾਫ ਕਲਵੰਤ ਸਿੰਘ ਦੇ ਇਮੀਡੀਏਟਲੀ ਅਸੀਂ ਐਫਆਰ ਨੰਬਰ 80/24 ਅੰਡਰ ਸੈਕਸ਼ਨ 64 ਬੀ ਐਨਐਸ ਦੇ ਵਿੱਚ ਰਜਿਸਟਰ ਕਰ ਦਿੱਤੀ ਹੈ ਜੀ ਤੇ ਛਾਪੇਮਾਰੀ ਸਾਡੀ ਜਾਰੀ ਹੈ ਕੰਟੀਨਿਊ ਜਲਦੀ ਤੋਂ ਜਲਦੀ ਉਹਨੂੰ ਬਾਬੇ ਨੂੰ ਅਰੈਸਟ ਕਰ ਲੇਤਾ ਜਾਊਗਾ ਸਰ ਕਾਰਨ ਕੀ ਹੈ ਕਾਰਨ ਇਹ ਸੀ ਕਿ ਬਾਬਾ ਪਿੰਡ ਦੇ ਵਿੱਚ ਜਿਵੇਂ ਪੁੱਛਾ ਦਿੰਦੇ ਹੁੰਦੇ ਆ ਜੀ ਤੇ ਆਮ ਲੋਕੀ ਪੁੱਛਾ ਲੈਣ ਜਾਂਦੇ ਨੇ ਤਾਂ ਉਹਨੇ ਕਿਹਾ ਵੀ ਤੈਨੂੰ ਬਾਬੇ ਨੇ ਕਿਹਾ ਵੀ ਮੁੰਡਾ ਹੈ ਨਹੀਂ ਸੀ ਇਹ ਨਾਲ ਲੇਡੀ ਦੇ ਘਰੇ ਮੈਰਿਡ ਸੀ ਤੇ ਉਹਨਾਂ ਨੇ ਕਿਹਾ ਤੈਨੂੰ ਪੁੱਤਰ ਦੀ ਦਾਤ ਮਿਲ ਜੂਗੀ ਜੀ ਇਹਨਾਂ ਕੋਲੋਂ ਤੇ ਇਸ ਲਈ ਉਹਨਾਂ ਦੇ ਘਰੇ ਜਾਂਦੀ ਸੀਗੀ ਤਾਂ ਬਾਬੇ ਨੇ ਕਿਹਾ ਵੀ ਜੇ ਤੂੰ ਪੁੱਤਰ ਦੀ ਦਾਤ ਲੈਣੀ ਆ ਤੇ ਤੈਨੂੰ ਮੈਨੂੰ ਨਾਲ ਪੰਜ ਇਸ਼ਨਾਨ ਕਰਨ ਜਾਣਾ ਪਊਗਾ ਬਾ